ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ ਸ਼ੁਰੂ ਸਵੇਰੇ ਸਵੇਰੇ। ਕੱਲ੍ਹ ਮੇਲਾ ਸੀ, ਅੱਜ ਬੰਦਾ ਕੋਈ ਨਹੀਂ ਆਇਆ। ਖਿੱਚ ਖੁੱਚ ਕੇ ਬੰਦੇ ਲਿਆਂਦੇ, ਡੰਗਰਾਂ ਨੂੰ ਨਾਲ ਚੋਆ ਚਵਾਈ ਸ਼ੁਰੂ ਕੀਤੀ ਆ। ਮੇਲੇ ਨੇ ਤੇ ਚੰਗਾ ਲਾਕਡਾਊਨ ਲਾਇਆ। ਮੈਂ ਗੁਰਦੇਵ ਨੂੰ ਆਖਣ ਡਿਆ, ਮੈਂ ਕਿਹਾ ਭਰਾਵਾ ਮੇਲੇ ਦੇ ਅਗਲੇ ਦਿਨ ਸਾਰੇ ਬੰਦਿਆਂ ਨਾਲ ਕਨੈਕਟ ਕਰਿਆ ਕਰੋ ਵੀ ਅਗਲੇ ਦਿਨ ਮੇਲਾ ਤਾਂ ਕਰਾਉਣਾ ਜੇ ਅਗਲੇ ਦਿਨ ਸਾਰਿਆਂ ਨੇ ਕੰਮ ਤੇ ਜਾਣਾ। ਤੇ ਮੈਂ ਗੁਰੂ ਕਿਹੜੀ ਵਕਤ ਨੂੰ ਬਣਾਇਆ ਜੇ। ਆ ਕੇ ਡੇਅਰੀ ਦੇ ਦੁੱਧ ਦਾ ਤਾਂ ਅੱਜ ਬੰਦਿਆਂ ਕੋਲੋਂ ਬਾਹਲੀ ਸ਼ਾਰਟ ਆ ਜੀ। ਚੱਲ ਇਹਨਾਂ ਪਿੰਡ ਦੀ ਡੇਅਰੀ ਦਾ ਆਪਾਂ ਨੂੰ ਫਾਇਦਾ ਤੇ ਹੈਗਾ ਨਾ। ਇੱਥੇ ਸਾਂਭੀ ਜਾਂਦੀ ਹੈ, ਵੇਰਕਾ ਵਾਲਿਆਂ ਦਾ ਪਲਾਂਟ ਆ। ਤੇ ਪਾ ਕੇ ਇਹਦੇ ਤੇ ਹੁਣ ਦੁੱਧ ਸ਼ੁੱਧ। ਅੱਜ ਹਿਸਾਬ ਲਾ ਲਓ ਵੀ ਇੰਨਾ ਕੰਮ ਔਖਾ ਹੈ ਵੀ ਇਹ ਚੈਨ ਹੁੰਦੀ ਆ ਕੰਮਾਂ ਦੀ ਨਾ, ਜਿਸ ਤਰ੍ਹਾਂ ਜਿਹੜਾ ਜਿਹੜਾ ਬੰਦਾ ਜਿੱਥੇ ਲਾਇਆ ਹੋਵੇ ਉੱਥੇ ਜੇ ਇੱਕ ਵੀ ਬੰਦਾ ਗਾਂਹ ਪਿਛਾਂਹ ਹੋ ਜੇ ਤੇ ਸਾਰੀ ਚੈਨ ਟੁੱਟ ਜਾਂਦੀ ਆ। ਇਦਾਂ ਹੀ ਹੁਣ ਜਿੱਦਾਂ ਅੱਜ ਪੱਠੇ ਵਾਲਾ ਬੰਦੇ ਨੇ ਜਵਾਬ ਦੇਤਾ ਵੀ ਮੇਰੇ ਤੋਂ ਨਹੀਂ ਆਇਆ ਜਾਣਾ। ਕੱਲ੍ਹ ਮੇਲਾ, ਸ਼ਰਾਬ ਸ਼ਰੂਬ ਜ਼ਿਆਦਾ ਪੀ ਲਈ ਹੋਣੀ ਆ। ਤੇ ਫੇਰ ਅੱਜ ਹੁਣ ਸਵੇਰੇ ਜਿਹੜੇ ਹੁਣ ਬਾਹਰਲਾ ਬੰਦਾ ਕੰਮ ਕਰਦਾ, ਉਹਨੂੰ ਇੱਧਰ ਕਰੀਏ ਤੇ ਉਹ ਸਾੜ ਮਾਰਦਾ। ਕਰਕੇ ਫਿਰ ਭਰਾਵਾ ਨਾਲ ਨੂਲ ਲਾ ਕੇ ਡੰਗਰ ਚਵਾ ਕੇ, ਲੇਟ ਹੋ ਗਏ ਕਾਫੀ, ਅਜੇ ਪਾਰ ਜਾਣਾ ਤੇ ਦੁੱਧ ਪਾ ਕੇ ਡੇਅਰੀ ਦੇ ਤੇ ਹੁਣ ਜਾ ਕੇ ਦੂਜੇ ਕੰਮ ਵੇਖਾਂਗੇ। ਕੋਈ ਵੀ ਕੰਮ ਆ, ਜ਼ਿੰਮੇਵਾਰੀ ਜਿਹੜੀ ਆ ਨਾ, ਬੜੀ ਤਗੜੀ ਚੀਜ਼ ਆ। ਸ਼ੈੱਡ ਚੋਂ ਗੱਫਾ ਪਾਣੀ ਲੈ ਕੇ। ਓਏ ਲੈਂਬਰ, ਗੰਨ ਸਾਂਭ ਦੇ ਯਾਰ। ਆ ਗੰਨ ਗੁੰਨ ਜੀ ਸਾਂਭ ਦੋਗੇ, ਹੁਣ ਖਤਮ ਹੀ ਆ ਕਹਾਣੀ ਇਹਦੀ। ਕੋਈ ਵੀ ਕੰਮ ਆ ਨਾ ਜਿਹੜਾ, ਜਿੰਨਾ ਚਿਰ ਆਪ ਸਾਂਭ ਲਓ, ਓਨਾ ਚਿਰ ਹੀ ਆ। ਹੁਣ ਇੱਥੋਂ ਪ੍ਰਸ਼ਾਦਾ ਪਾਣੀ ਲਿਜਾ ਕੇ ਤੇ ਪਾਰ ਖਾਣੇ ਖੂਨੇ ਆ, ਨਾਲੇ ਬੰਦਿਆਂ ਨੂੰ ਖਵਾਉਣੇ। ਇਹਦੀਆਂ ਗੱਲਾਂ ਹੁੰਦੀਆਂ ਵਾ, ਕਿੱਥੇ 10-10 ਬੰਦੇ ਫੱਟਿਆਂ ਨੂੰ ਲੱਗੇ ਹੁੰਦੇ ਸੀ ਤੇ ਠੇਕੇਦਾਰ ਮੇਰੇ ਖਲੋਤੇ ਹੁੰਦੇ ਸੀ। ਕਿੱਥੇ ਹੁਣ ਮੇਰੇ ਠੇਕੇਦਾਰਾਂ ਨੂੰ ਆਪ ਖੁਦ ਫੱਟੇ ਪਾਉਣੇ ਪੈਣ ਡਏ ਆ। ਸਮਾਂ ਜਿਹੜਾ ਨਾ ਬੜੀ ਬੇਅੰਤ ਚੀਜ਼ ਆ। ਮੇਲੇ ਨੇ ਫੜ ਕੇ ਜਲੂਸ ਕੱਢਤਾ ਸਾਡਾ ਅੱਜ। ਅੱਜ ਹੁਣ ਲੰਘਾਉਣ ਲੱਗੇ ਟਰੈਕਟਰ ਪਾਰ ਖਾਦ ਵਾਲਾ ਫੇਰ। ਮਸ਼ੀਨ ਦਾ ਯਾਰ ਸਟਾਪ ਵਾਕਰ ਟੁੱਟ ਗਿਆ।
ਆਪਣੀ ਦਾ? ਕਿਵੇਂ?
ਨਟ ਨੂਟ ਨਹੀਂ ਕੱਸੇ ਕਿਤੇ ਕੇ। ਉਹਦੇ ਕਰਮਾਂ 'ਚ ਹੀ ਮੇਰੇ ਵਾਂਗੂ ਫਰਕ ਆ। ਓਏ ਖਲੇ ਖਲੇ। ਦਰਿਆ ਚੜ੍ਹਾਈ 'ਚ ਆ।
ਹਾਂ, ਰਾਤ ਤਿੰਨਾਂ ਤਿੰਨਾਂ ਚੌਂ ਚੌਂ ਵਰਗੇ ਸੀ। ਦੋਹਰੀ ਖਾਦ ਤੋਂ ਬਾਅਦ ਦੀ ਗਰੋਥ ਕਰਮਾਂ ਵਾਲੇ ਦੀ। ਅਮੇਜ ਐਕਸ ਦਾ ਯਾਰ ਬਹੁਤ ਜ਼ਿਆਦਾ ਬੈਨੀਫਿਟ ਹੋਇਆ। ਮੈਂ ਤੁਹਾਨੂੰ ਦਿਖਾਊਂਗਾ ਜਿੱਥੇ ਫਾਟਾਂ ਰਹੀਆਂ ਨਾ ਸਪਰੇ ਆਪਣੀਆਂ ਖਾਦ ਦੀਆਂ, ਉੱਥੇ ਵੇਖਿਓ ਫਟਾਰਾ ਦੇ, ਜਿੱਥੇ ਉਹ ਅਮੇਜ ਐਕਸ ਪਈ ਆ, ਉੱਥੇ ਵੇਖਿਓ। ਵਧੀਆ ਚੀਜ਼ ਆ। ਮੈਂ ਪਹਿਲਾਂ ਮੰਨਦਾ ਨਹੀਂ, ਮੈਂ ਐਵੇਂ ਗੰਦ ਪਿਲ ਜਾ, ਪਰ ਨਹੀਂ ਯਾਰ, ਤੁਹਾਨੂੰ ਦਿਖਾਉਣਾ ਵਾ ਅੱਜ। ਇਹਦੇ ਵਿੱਚ ਜਿੱਥੇ ਜਿੱਥੇ ਫਾਟ ਰਹੀ ਆ, ਉੱਥੇ ਅੱਡ ਹੀ ਪਤਾ ਲੱਗਦਾ ਉਹਦਾ। ਜਿਹੜਾ ਕੱਪਰ ਬਹੁਤ ਜ਼ਿਆਦਾ ਪੈਣ ਡਿਆ ਪਿਆ ਇੱਥੇ ਨਾ, ਬੰਨ੍ਹ ਆਪਣੇ ਨੂੰ ਖਤਰਾ ਹੋ ਗਿਆ ਵਾ ਇਹਨੂੰ। ਹੁਣ ਆਹ ਰੁੱਖ ਯਾਰ ਬੜੀ ਰੀਝ ਨਾਲ ਸਾਂਭਿਆ, ਪਰ ਇਹ ਲਾਉਣਾ ਪੈਣਾ, ਜੇ ਨਾ ਲਾਇਆ ਤੇ ਫਿਰ ਬੰਨ੍ਹ ਸੁੱਟ ਦੇਣਾ ਇਹਨੇ। ਇੱਥੇ ਨਵਾਂ ਲਾ ਦਾਂਗੇ ਹੁਣ। ਬਾਕੀ ਜੋ ਮਾਲਕ ਨੂੰ ਭਾਉਂਦਾ, ਪਰ ਆਪਦੀ ਤੇ ਸੇਫ ਕਹਿੰਦੇ ਹੁੰਦੇ ਆ, ਵਰਤਣਾ ਚਾਹੀਦਾ ਹੀ ਆ। ਜੇ ਨਾ ਕੀਤਾ ਤੇ ਇਹਨੇ ਆ ਬੰਨ੍ਹ ਸੁੱਟ ਦੇਣਾ ਤੇ ਇੱਧਰ ਸਾਰਾ ਝੋਨਾ ਜਿਹੜਾ ਵਾ ਮੁੜ ਕੇ ਨੁਕਸਾਨ ਹੋ ਸਕਦਾ। ਹੁਣ ਆਹ ਜਾਮਣੂ ਹੀ ਇੱਕ ਬਹੁਤ ਵੱਡਾ ਰੁੱਖ ਸੀ, ਬੜਾ ਜੀ ਇਹਨੂੰ ਕੁਛ ਹੁੰਦਾ, ਪਰ ਕੀ ਕਰੀਏ ਯਾਰ, ਸੁੱਟਣਾ ਹੀ ਪੈਣਾ ਇੱਥੇ ਹੁਣ। ਅੱਗੇ ਨਾਲ ਨਾਲ ਸਫੈਦੇ ਆਪੇ ਡਿੱਗ ਪਏ ਤੇ ਉਹਦੇ ਨਾਲ ਵਾਹਵਾ ਬਚਿਆ ਆਉਂਦਾ ਏ। ਹੁਣ ਨਹੀਂ, ਹੁਣ ਤੇ। ਓਏ ਇੱਕ ਇਹਨੂੰ ਪਪੂਲਰ ਨੂੰ ਸੁੱਟ ਦਈਏ। ਫੋਰਮੈਨ ਆ ਗਿਆ ਹੁਣ। ਇਹ ਗੱਲ, ਜੈਕਾਰਾ ਜਗਾਵੇ, ਨਿਹਾਲ ਹੋ ਜਾਵੇ, ਸਿੰਘਾਂ ਦੇ ਮਨ ਨੂੰ ਭਾਵੇ। ਪਹਿਲਾਂ ਇਹਨੂੰ ਸੁੱਟੀਏ ਹੁਣ। ਓ ਸੁੱਟਿਆ ਕਿ ਨਹੀਂ ਫਿਰ ਅਸੀਂ? ਚਲੋ ਰੱਸਾ ਖੋਲ੍ਹੋ ਇਹਨੂੰ ਟਰੈਕਟਰ ਨਾਲ ਪਾ, ਐਡੇ ਪਲਟੇ ਨਹੀਂ ਵੱਜਣੇ ਆਪਣੇ ਕੋਲ। ਉਹ ਉੱਥੇ ਪਾ ਕੇ ਨਾ ਰੱਸਾ ਇਹਨੂੰ ਤੇ ਐਂ ਘੁਮਾਈਏ ਇਹਨੂੰ ਤੇ ਫੇਰ ਇੱਥੇ ਡਿੱਗਣਾ ਇਹਨੇ।
ਵੇਖ ਲਾ ਅੜਿਆ ਕਿੰਨਾ ਕੁ ਮਾੜਾ। ਸਿੱਟਾ ਟਰੈਕਟਰ ਨੇ ਆਪਣੇ ਤੋਂ 3 ਘੰਟੇ ਨਹੀਂ।
ਆਪਣੇ ਕੋਲ ਤਾਂ ਜੇ ਨਹੀਂ ਡਿੱਗਣਾ ਇਹ। ਚਲੋ ਖੋਲ੍ਹੋ ਰੱਸਾ ਇੱਕ ਵਾਰ, ਇੱਧਰ ਪਾਓ, ਫਿਰ ਮੈਂ ਬਹਿਨਾ।
ਕੱਢੋ ਗੁੱਲਾ।
ਮੱਝਾਂ ਵੇਖ ਲੈ ਜਾ ਕੇ ਤੂੰ। ਆ ਜੀ ਸਾਡਾ ਬਾਗੀ ਸਾਹਿਬ।
ਪਰਾਂ ਨੂੰ। ਉਹ ਪਲਟੀ ਲਵਾਓ, ਪਲਟੀ, ਤੁਹਾਡੇ ਤੋਂ ਛੁੱਟ ਜਾਣਾ ਇਹਨੇ। ਐ ਪਲਟੀਆਂ ਲਵਾ ਕੇ ਨਾਲ ਹੀ ਲਾ ਦਿਓ ਬਸ। ਉਹ ਮੁੜ ਕੇ ਪਛਾਣ ਹੀ ਨਾ ਹੋਣਾ, ਤੁਰ ਤੇ ਪੈਣਾ ਇਹਨੇ। ਆਵੇ ਇਦਾਂ ਲਵਾਓ ਜਿਸ ਤਰ੍ਹਾਂ ਲਵਾਉਣ ਡਿਆ ਵਾ। ਗਾਂਹ ਨੂੰ ਆਣ ਕੇ ਨਹੀਂ ਮੁੜ ਕੇ ਤੁਹਾਡੇ ਤੋਂ ਹਿੱਲਣਾ ਨਹੀਂ ਇਹਨੇ।
ਤਾਈਓ ਕਹਿੰਦਾ ਗਾੜੀ ਪਿੱਛੋਂ ਅੱਟ ਆ ਗਈ ਆ।
ਉਹ ਨਹੀਂ ਅੱਟ ਯਾਰ, ਕੁਛ ਨਹੀਂ ਹੁੰਦਾ, ਖਿੱਚਦੇ ਘੁਮਾ ਦੇ ਤਾਂ।
ਓਏ ਮੁੱਢ ਸਾਰਾ ਘੁੰਮੀ ਜਾਂਦਾ ਹੁਣ।
ਲਵਾਓ ਬਾਜੀ, ਲਵਾਓ ਬਾਜੀ।
ਜਾ ਤਾਰ ਫੜ ਕੇ ਲਿਆ, ਇੱਥੋਂ ਤਾਰ ਪਾ ਲਈਏ, ਇੱਕ ਰੰਗ ਦਾ ਜੁੜਨਾ ਨਹੀਂ। ਓ ਸੁਨੀਲ, ਮਾੜਾ ਗਾਂਹ ਖਿੱਚ। ਇਹਨੇ ਆਪੇ ਥੱਲੇ ਵੜ ਜਾਣਾ ਇੱਧਰ। ਚਲੋ, ਖਿੱਚ ਲਓ।
ਇੱਕ ਰੁੱਖ ਤੇ ਹੀ ਸੁੱਟ ਲਿਆ ਤੇ ਉਹਦੇ ਨਾਲ ਚੰਗਾ ਪੇਚਾ ਪਿਆ, ਟਰੈਕਟਰ ਦੂਜਾ ਵਾ।
ਖਿੱਚੋ।
4x4 ਨਹੀਂ, ਉਹ ਖਿੱਚਦਾ ਹੀ ਨਹੀਂ ਉਹਨੂੰ। ਇੱਕ ਲਾ ਕੇ ਜਾਂਦੇ ਹੁਣ ਸਵੇਰੇ ਟਰੈਕਟਰ 4x4 ਲਿਆਵਾਂਗੇ ਤੇ ਫੇਰ ਚ ਇਹਨੂੰ ਸੁੱਟਾਂ।
ਤਾਰ ਪਾ ਲਈਏ, ਪਰ ਰੁਕਣਾ ਨਹੀਂ ਉਹ ਆਪੇ।
ਤਾਰ ਪਾ ਕੇ ਤੇ ਇਸੇ ਨਾਲ ਹੀ ਬੰਨ੍ਹ ਦੇਣਾ ਆਪਾਂ ਇਹਨੂੰ।
ਚਾਚਾ ਮਾਨੇ ਤਾਰ, ਓਦਾਂ ਨਹੀਂ, ਤਾਰ ਫੜ ਕੇ ਲਿਆ ਗੁੱਛਾ।
ਨਹਾਉਣ ਦੇ ਚੱਕਰ 'ਚ ਨਾ ਪਾਓ, ਨਹਾਉਣ ਦੇ ਚੱਕਰ 'ਚ ਕੰਮ ਬੜਾ ਹੋ ਜੇ।
इधर ही है, इधर ही है, पास में।
ਤਾਰ ਉੱਤੋਂ ਉਧੇੜ ਕੇ ਫੜਾ ਦੇ ਬਸ ਥੱਲੇ ਨੂੰ।
ਆਹੋ।
ਇਹਨੂੰ ਬੰਨ੍ਹ ਕੇ ਨਾ ਤਾਰ ਨੂੰ, ਆਵੇ ਇਸੇ ਨਾਲ ਹੀ ਬੰਨ੍ਹ ਦੇਣਾ ਇੱਥੇ ਹੀ ਆਪਾਂ।
ਉਹੀ ਤੇ ਆਈਂ ਆਉਣ ਕਰਦਾ ਫਿਰ।
ਜਾਂ ਫਿਰ ਇੱਥੋਂ ਪਾ ਕੇ ਤੇ ਉਹ ਪਪੂਲਰ ਨਾਲ ਬੰਨ੍ਹ ਦਈਏ।
तो जाएगा कैसे?
ਕੀ?
आदमी।
ਆਦਮੀ ਕਿ ਤੇ ਤਾਰ ਥੱਲੇ ਰਹਿ ਜਾਣੀ, ਆਦਮੀ ਉੱਤੋਂ ਦੀ ਉੱਡ ਕੇ ਫਰ ਲੜ ਚੱਲੀ। ਘੁਮਾ ਕੇ ਲਾ ਦਈਏ ਨਾ ਅੱਜ ਦੀ ਦਿਹਾੜੀ, ਜੇ ਨਾ ਵੀ ਉਹ ਖਿੱਚਿਆ ਜਾਊਗਾ, ਕੋ ਨਾ ਕੋ ਤੇ ਡੱਕੂਗਾ।
ਕੱਲ੍ਹ ਵਾਲੇ ਨ੍ਹੇਰ ਨਾਲ ਰੁੱਖ ਜਿਹੜਾ ਝੋਨੇ 'ਚ ਡਿੱਗ ਪਿਆ ਸੀ। ਤੇ ਸਵੇਰ ਦੇ ਅੱਜ ਇਹਨੇ ਸਾਨੂੰ ਖਪਾ ਕੇ ਮਾਰਤਾ। ਜਿਹੜੀ ਰੁੱਖ ਵੱਢਣ ਵਾਲੀ ਮਸ਼ੀਨ ਆ, ਉਹਦੀ ਚੈਨ ਖਰਾਬ ਹੋ ਗਈ। ਆਰੇ ਨਾਲ ਲੱਗਣ ਡਿਆ ਫੇਰ। ਇਹਦਾ ਇੱਕ ਚੱਲ ਇਹ ਰੁੱਖ ਡਿੱਗ ਤੇ ਪਿਆ ਤੇ ਸਾਨੂੰ ਇਹ ਫਾਇਦਾ ਹੋ ਗਿਆ ਵੀ ਇੱਥੇ ਸਾਰਾ ਲਾ ਦਿੰਦੇ, ਇੱਥੇ ਪਾਣੀ ਦੀ ਢਾਹ ਵਾ, ਨਾਲੇ ਢਾਹ ਖਲੋ ਜੂਗੀ ਤੇ ਨਾਲੇ ਦੋਵੇਂ ਕੰਮ, ਰੁੱਖ ਖੱਤੇ ਚੋਂ ਬਾਹਰ ਨਿਕਲ ਜੂਗਾ। ਟਰੈਕਟਰਾਂ ਨੇ ਖਿੱਚਿਆ ਨਹੀਂ, ਹੁਣ ਵੱਢ ਵੱਢ ਕੇ, ਥੋੜ੍ਹਾ ਥੋੜ੍ਹਾ ਵੱਢ ਕੇ ਤੇ ਫੇਰ ਇਹਨੂੰ ਉੱਥੇ ਲਾ ਦਿੰਦੇ ਆ। ਬੜਾ ਵਧੀਆ ਬੂਟਾ ਈ ਰੁੱਖ ਫਲਦਾਰ ਆਪਣਾ। ਆਰੇ ਚਲਾਉਣੇ ਕਿਹੜਾ ਸੌਖੇ ਆ। ਮਸ਼ੀਨ ਜਿਹੀ ਤੇ ਮਿੰਟੋ ਮਿੰਟੀ ਡਾਉਂਦੀ ਆ।
इसमें जोर बहुत लगता है।
ਨਾਲੇ ਉਹਦੇ ਨਾਲ ਆਪਣਾ ਟਾਈਮ ਘੱਟ ਬਰਬਾਦ ਹੋਣਾ ਸੀ, ਹੁਣ ਨੂੰ ਵੱਢ ਕੇ ਆਪਾਂ ਲਾ ਵੀ ਦੇਣਾ, ਭਾਵੇਂ ਕੱਲਾ ਕੱਲਾ ਟਾਹਣਾ ਚੁੱਕ ਕੇ ਲੈ ਜਾਂਦੇ। ਆਪਾਂ ਟਰੈਕਟਰ ਵੀ ਘੱਲਤਾ ਸ਼ਦਾਈ। ਬਸ। ਅੱਜ ਤੇ ਨਾ ਝੋਨੇ ਨੂੰ ਗੇੜਾ ਵੱਜਾ ਸਵੇਰ ਦਾ। ਚਲੋ, ਇਹ ਵੀ ਕੰਮ ਬਹੁਤ ਜ਼ਰੂਰੀ ਕਰਨ ਵਾਲਾ ਏ, ਬੜੇ ਦਿਨ ਹੋ ਗਏ ਤੇ ਆਖੀ। ਨਾਲੇ ਅੱਜ ਬੰਦੇ ਬੁੰਦੇ ਘੱਟ ਆਏ, ਚੱਲ ਸਾਰੇ ਲੱਗੇ ਰਵਾਂਗੇ ਹੁਣ। ਸਵੇਰੇ ਕੰਮ ਨੂੰ ਲੱਗੇ ਰਹਾਂਗੇ।
ਲੈ ਕੇ ਆਣਾ ਓਏ। ਵਕਤ ਨਾਲ ਸਾਫੀ।
ਓਏ, ਇੱਥੇ ਕੁੰਡੀ ਨਾ ਲਾਇਓ। ਅੱਗੇ ਗੁਰੂਆ ਸਾਡੀ ਕੁੱਤੀ ਮਰ ਚੱਲੀ ਅੱਜ ਭੈਣ ਚੋ।
ਆਇਆ ਮਾਰ, ਆਪਾਂ ਤੂਤ ਵੱਢ ਕੇ ਲਿਆਈਏ।
ਬਾਕੀ ਇਹਨੂੰ ਦੋਹਰੀ ਐਂ ਕੱਢ ਕੇ ਫੜਾ।
ਉਧਰ ਨਾ ਬੰਨ੍ਹ ਦਿਓ।
ਇੱਧਰੋਂ ਲੈ ਜਾਣਾ ਇਹਨੂੰ, ਬਸ ਫੇਰ ਲੱਗਣੀ। ਤੇ ਭੀਤਰ ਨੂੰ ਐ ਗੋਲਾ ਦੇ ਦੇਣਾ ਉਹਨੂੰ। ਉਸੇ ਨਹੀਂ ਬੰਨ੍ਹ ਦੋ। ਕੋਈ ਗੱਲ ਨਹੀਂ। ਨਾ, ਨਾ, ਨਾ। ਆ ਫੜ ਓਏ।
ਲੈ ਬਣਾ ਦੇ।
ਇੱਕ ਦੋ ਥਾਂ ਤੇ। ਚੱਲ ਜਦੋਂ ਦੋਹਰੀ ਹੋ ਗਈ ਨਾ, ਉਦੋਂ ਇੱਥੇ ਮਾਰ ਦਾਂਗੇ ਵਾਲਾ।
ਬਸ ਉਹ ਰੁੱਖ ਦੇ ਬਰੋਬਰ ਕਰ ਨਾ।
ये बहुत है।
ਛੱਡ ਲਾ, ਉਹਦੇ ਰੁੱਖ ਦੇ ਬਰੋਬਰ ਚੱਲ।
तो पहुंच के बराबर करना।
ਹਾਂ, ਛੱਡ ਲਾ, ਤੂੰ ਨਾਲ ਹੀ ਤੁਰਿਆ ਆਉਣਾ ਹੁਣ।
एक बता दो तो छोरा।
ਗੱਲ ਮੇਰਾ ਨਾ थोड़ा काट के ना इसको ऐसे घुमा इसको।
ਵਲ ਦੇਣਾ ਇਹਨੂੰ। एकरा या मेट दिया रे ना बना।
ਇਹਨੂੰ ਅੱਜ ਸਮਝ ਲੱਗੀ ਓਏ, ਇਹਦੇ ਝੱਪੇ ਝੁੱਪੇ ਲੱਥੇ ਮੈਨੂੰ ਜ਼ਿਆਦਾ ਕੰਨਾਂ ਦੇ ਅੱਜ। ਪਹਿਲਾਂ ਤੇ ਗੂੰਗਿਆਂ ਤਰ੍ਹਾਂ ਰਹਿੰਦਾ। ਹਾਂ, ਹੁਣ ਬਣੀ ਗੱਲ।
ਉਧਰ ਉਹਨਾਂ ਦੇ ਬੰਦੇ ਦਾ ਸਿੱਧਾ ਆਇਆ ਸੀ।
ਉਹ ਡੰਗਰਾਂ ਦਾ ਹੁਣ ਧਿਆਨ ਰੱਖਣਾ ਖਾਸ ਕਰਕੇ, ਡੰਗਰ ਨਾ ਇੱਧਰ ਦੀ ਆਉਣ ਚੰਗਾ।
ਨਹੀਂ ਨਹੀਂ।
ਉੱਥੋਂ ਬੰਨੇ ਚਾੜ੍ਹ ਲਿਆ ਕਰਨੇ ਡੰਗਰ, ਬਸ ਚੱਲ ਉੱਥੇ।
ਠੀਕ ਆ।
ਜੇ ਨਾ ਆਉਂਦਿਆਂ ਵੀ ਤੜਕੇ ਬੰਨੇ ਲਿਆ ਕਰਨੇ ਡੰਗਰ ਤੇ ਨਵਾਇਆ ਨੂੰ ਵੀ ਆ ਪਰਲੇ ਬੰਨੇ ਕਰਨੇ ਆ।
ਉਹ ਪੱਤਨ ਤੇ।
ਆਹੋ, ਇੱਥੇ ਨਹੀਂ ਨਹਾਉਣੇ ਡੰਗਰ, ਉਹ ਪਰਾਂ ਗੁੱਠ ਤੇ ਨਹਾਉਣੇ ਜਿੱਥੇ ਪਾਣੀ ਥੋੜਾ।
ਆਹੋ, ਉਹ ਵੀ ਪੱਤਨ ਆ।
ਚੱਲ।
ਬਰੋਬਰ ਹੁਣ ਨਹੀਂ ਹੋਣੀ ਯਾਰ, ਇਹਨੇ ਪਹਿਲਾਂ ਹੀ ਵਲ ਦੇਤਾ ਵਾ। ਹੁਣ ਇੱਥੇ ਹੀ ਬਸ ਤੂੰ ਕਰ ਦੇ ਦੋਹਰੀ ਤੇਰੀ ਬਾਤ ਜਿਹੜੀ ਕਰਨੀ। ਚੱਲ।
ओहिमे या माटि दही ने पहिले तू। गाछ में लौड़ू पर का।
ਹੁੰਦੇ ਆ।
ਐਵੇਂ ਨਹੀਂ ਨਹਾਈਦੇ।
ਢਿੱਡ ਕਰਕੇ ਏਡੇ ਮੋਛੇ ਜਾਂਦੇ ਅੰਦਰ।
ਐਵੇਂ ਨਹੀਂ ਨਹਾਈਦਾ, ਪਾਣੀ ਤੇ ਠੰਡਾ ਹੀ ਆ। ਮੁੜ ਕੇ ਭਲਾ ਲੱਗੀ ਜਾਏ। ਖੇਚਲ ਤੇ ਸਾਨੂੰ ਹੋ ਗਈ ਆ, ਸਵੇਰ ਦੇ ਲੱਗੇ ਅੱਜ। ਨਾਲੇ ਰੁੱਖ ਡਿੱਗੇ ਦਾ ਵੀ ਸਾਨੂੰ ਫਾਇਦਾ ਹੋ ਗਿਆ। ਸਾਰੇ ਨੋਚਾਂ ਜਿਹੀਆਂ ਲਾ ਤੀਆਂ ਤੇ ਇੰਨੇ ਨਾਲ ਅੱਗੇ ਨਹੀਂ ਤੇ ਇੱਥੇ ਬਹੁਤ ਜ਼ਿਆਦਾ ਜ਼ੋਰ ਨਾਲ ਵੱਜਦਾ ਇਹ ਪਾਣੀ। ਤੇ ਹੁਣ ਇੰਨਾ ਚਲੋ ਮਾਲਕ ਦੀ ਕਿਰਪਾ, ਸ਼ਾਇਦ ਕੁਛ ਸਮਾਂ ਕੱਢ ਜਾਣ। ਜਿੰਨੇ ਰੁੱਖ ਰਾਖ ਆ ਸਾਰੇ ਇੱਥੇ ਲਿਆ ਲਿਆ ਸੁੱਟੀ ਜਾਇਆ ਕਰਾਂਗੇ। ਇਹਨੂੰ ਐਂ ਢੇਰ ਲਾ ਦਿੰਦੇ, ਬੰਨ੍ਹ ਦਿੰਦੇ ਆ। ਜਿੰਨੇ ਟੁੱਟੇ ਟੁੱਟੇ ਰੁੱਖ ਹਨ ਵਾਧੂ ਘਾਟੂ, ਦੋ ਤਿੰਨ ਤੂਤ ਡਿੱਗੇ ਆ, ਸਾਰੇ ਜਿਹੜੇ ਭਾਰੇ ਭਾਰੇ ਰੁੱਖ ਇੱਥੇ ਲਿਆ ਕੇ ਸੁੱਟਾਂਗੇ ਤੇ ਇੰਨੇ ਨਾਲ ਇੱਥੇ ਥੋੜਾ ਘਟ ਜੂ, ਨਹੀਂ ਤੇ ਬਾਹਲਾ ਖਤਰਾ ਜਿਹਾ ਲੱਗਦਾ ਹੈ।
ਅੱਜ ਝੋਨੇ ਨੂੰ ਵੀ ਸਵੇਰ ਦਾ ਗੇੜਾ ਨਹੀਂ ਵੱਜਾ। ਪਾ ਸੰਗਲ ਪੁੱਤ ਥੱਲੇ ਜਾ ਕੇ। ਚਲੋ ਜੀ, ਅੱਜ ਤੁਹਾਡੇ ਨਾਲ ਗੱਲ ਕਰਦੇ ਆਂ ਵੀ ਬੜੇ ਵੀਰਾਂ ਦੇ ਮੈਨੂੰ ਫੋਨ ਆਉਂਦੇ ਰਹਿੰਦੇ ਆ, ਵੀਰ ਜੀ ਜਿਹੜੀ ਖਾਦ ਪਾਉਣ ਵਾਲੀ ਮਸ਼ੀਨ ਆ, ਉਹਦੀ ਖਾਦ ਦੀ ਸੈਟਿੰਗ ਆਪਾਂ ਕਿੱਦਾਂ ਕਰਨੀ ਆ, ਕਿਹੜੇ ਥਾਂ ਤੇ ਕਿੰਨੀ ਖਾਦ ਪਾਉਂਦੀ ਆ। ਤੇ ਸਾਰੇ ਵੀਰਾਂ ਨੂੰ ਇੱਕੋ ਗੱਲ ਹੀ ਆਂਹਦੇ ਆ ਵੀ ਚਲੋ ਜਿਹੜੀ ਤੇ ਮਸ਼ੀਨ ਹੁਣ ਆਪਣੇ ਕੋਲ ਹੋਵੇ, ਜਿੱਦਾਂ ਮੰਨ ਲਓ ਵੀ ਆਪਣੇ ਕੋਲ ਹੁਣ ਸ਼ਕਤੀਮਾਨ ਵਾਲਿਆਂ ਦੀ ਮਸ਼ੀਨ ਵਾ ਖਾਦ ਪਾਉਣ ਵਾਲੀ, ਉਹਦੀ ਤੇ ਆਪਾਂ ਨੂੰ ਸੈਟਿੰਗ ਆ ਵੀ ਇੰਨੇ ਗੇਅਰ ਜੇ ਆਪਾਂ ਦੂਜੇ ਮੀਡੀਅਮ ਦੇ ਵਿੱਚ 1500 ਚੱਕਰ ਤੇ ਲਾਵਾਂਗੇ ਤੇ 2.5 ਤੇ ਉਹਨੇ ਡੇਢ ਬੋਰਾ ਖਾਦ ਦਾ ਜਿਹੜਾ ਵਾ ਉਹ ਪਾਈ ਜਾਣਾ ਵਾ, ਤੋਂ ਜਿੰਨਾ ਘਟਾਈ ਜਾਵਾਂਗੇ। ਉਹਦੀ ਪੂਰੀ ਜਿਹੜੀ ਆ ਨਾ ਹੈਗੀ ਆ, ਜੇ ਇੱਕ ਪਾਉਣਾ ਤੇ ਇੱਕ ਤੇ ਕਰ ਦੇਣੀ, ਜੇ ਦੋ ਪਾਉਣੇ ਤੇ ਦੋ ਤੇ ਕਰ ਦੇਣੀ। ਜੇ ਇਹਦੇ ਵਿੱਚ ਰਲਾ ਕੇ ਸਮਾਨ ਪਾਉਣਾ ਵਾ ਤੇ ਫਿਰ ਥੋੜ੍ਹੀ ਖੋਲ੍ਹਣੀ ਪੈਂਦੀ, ਕਿਉਂਕਿ ਥੋੜ੍ਹਾ ਜਿਹਾ ਸਲਾਬਾ ਫੜ ਜਾਂਦੀ ਆ ਖਾਦ। ਇਹਦਾ ਤੇ ਆਪਾਂ ਨੂੰ ਸਾਰਾ ਪਤਾ। ਕਈ ਵੀਰ ਦੂਜੀਆਂ ਮਸ਼ੀਨਾਂ ਵਾ, ਉਹਨਾਂ ਦਾ ਵੀ ਸੁਜੈਸਟ ਕਰਦੇ ਰਹਿੰਦੇ ਵੀ ਭਾਜੀ ਕਿਸ ਤਰ੍ਹਾਂ ਵੱਜਣੀ ਤੇ ਕਿੱਦਾਂ। ਉਹਦੇ ਵਿੱਚ ਆਪਾਂ ਤੁਹਾਨੂੰ ਵੀਰ ਦੱਸਦੇ ਆ ਵੀ ਤੁਹਾਨੂੰ ਆਪੋ ਆਪਣੇ ਹਿਸਾਬ ਨਾਲ ਸੈਟਿੰਗ ਕਰਨੀ ਪੈਣੀ ਆ। ਤੁਸੀਂ ਪਹਿਲਾਂ ਇੱਕ ਬੋਰਾ ਵਿੱਚ ਪੂਰਾ ਪਾ ਕੇ ਕਿੱਲਾ ਥਾਂ ਦਾ ਮਿਣ ਕੇ ਉਹਦੇ ਵਿੱਚ ਖਿਲਾਰ ਕੇ ਵੇਖਣੀ ਆ ਵੀ ਸਾਡੀ ਕਿਹੜੀ ਮਸ਼ੀਨ ਆ, ਕਿੰਨੀ ਕਿੰਨੀ ਖਾਦ ਖਿਲਾਰਦੀ ਆ, ਉਹਦੇ ਹਿਸਾਬ ਨਾਲ ਫਿਰ ਗੇਅਰਾਂ ਦੇ ਹਿਸਾਬ ਨਾਲ ਸੈਟਿੰਗ ਕਰਕੇ ਤੇ ਫਿਰ ਪੂਰੀ ਉਹਦੀ ਐਕੂਰੇਸੀ ਹੋਣੀ ਆ। ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਮਗਜਮਾਰੀ ਕਰਨੀ ਪੈਣੀ ਆ। ਜਿਹੜੀ ਜੇ ਤੇ ਆਪਦੇ ਵਾਲੀ ਮਸ਼ੀਨ ਹੋਵੇ ਫਿਰ ਬੰਦਾ ਸਿੱਧਾ ਦੱਸ ਦੇ ਤੇ ਉਸ ਹਿਸਾਬ ਨਾਲ ਬੰਦੇ ਦੀ ਸੈਟਿੰਗ ਆ ਜਾਂਦੀ ਮਸ਼ੀਨ ਦੀ। ਬਟ ਜਿਹੜੀਆਂ ਦੂਸਰੀਆਂ ਮਸ਼ੀਨਾਂ ਵਾ ਉਹਦੇ ਵਿੱਚ ਜਿਹੜਾ ਵਾ ਉਹ ਬਹੁਤ ਵੇਖਣਾ ਪੈਣਾ, ਤੁਹਾਨੂੰ ਆਪ ਵੇਖਣਾ ਪੈਣਾ। ਜੇ ਤੇ ਲਾਗੇ ਬੰਨੇ ਬੰਦਾ ਹੋਵੇ ਤੇ ਫਿਰ ਚਲੋ ਆਪਾਂ ਲਾਗੇ ਜਾ ਕੇ ਵੀ ਦੱਸ ਸਕਦੇ ਹਾਂ, ਪਰ ਜਦੋਂ ਦੂਰ ਦੇ ਵੀਰ ਫੋਨ ਕਰਦੇ ਆ ਫਿਰ ਉੱਥੇ ਜਾਇਆ ਨਹੀਂ ਜਾਂਦਾ। ਇਸ ਕਰਕੇ ਤੁਹਾਨੂੰ ਮੈਂ ਇੱਕੋ ਹੀ ਸਲਾਹ ਦਿੰਦਾ ਵੀ ਜਿਹੜੇ ਵੀਰ ਖਾਦ ਵਾਲੀਆਂ ਸਾਰੇ ਝੋਨੇ ਨੂੰ ਗੇੜਾ ਮਾਰ ਲਿਆ ਵਾ ਤੇ ਵੇਖ ਲਿਆ ਕਿਹੜੇ ਕਿਹੜੇ ਖੱਤਿਆਂ ਨੂੰ ਖਾਦ ਪੈਣ ਵਾਲੀ। ਸਭ ਤੋਂ ਫਾਰਮ ਤੋਂ ਲੇਟ ਖੱਤਾ ਆਹੀ, ਇਹਨੂੰ ਤੇਰੀ ਖਾਦ ਪਾਉਣੀ ਪਊ। ਇੱਕ ਰੇਤਲਾ ਬੜਾ ਵਾ।
ਇਹਨੂੰ ਫੇਰ ਆਪਾਂ ਇੱਕ ਵਾਰ ਉਹ ਪਾਵਾਂਗੇ। ਅੱਜ ਜਿੱਦਾਂ ਗੱਲ ਕਰਦੇ ਆ, ਆਪਾਂ ਹਰ ਵਾਰੀ ਆਖ ਦਿੰਦੇ ਸਕੂਨ, ਸਕੂਨ, ਸਕੂਨ ਕਿੱਦਾਂ ਹੁੰਦਾ ਸਕੂਨ ਯਾਰ। ਅੱਜ ਹੁਣ ਨਾ ਸਵੇਰ ਦੇ ਇੱਥੇ ਲੱਗੇ, ਬੰਨ ਜਿਹਾ ਖੁਰਦਾ ਸੀ ਤੇ ਉਹਨੂੰ ਸਵੇਰ ਦੇ ਲੱਗੇ ਆ ਤੇ ਦਿਮਾਗ ਜਿਹੜਾ ਸੀ ਨਾ ਘੁੰਮਦਾ ਸੀ ਵੀ ਯਾਰ 2-3 ਦਿਨ ਹੋ ਗਏ ਆ, ਫਸਲ ਨੂੰ ਗੇੜਾ ਨਹੀਂ ਵੱਜਾ ਵੀ ਮਾਰੀਏ। ਹੁਣ ਗੇੜਾ ਕੱਢ ਕੇ ਆਇਆ ਤੇ ਮਨ ਨੂੰ ਨਜ਼ਾਰਾ ਜਿਹਾ ਆਇਆ ਵੀ ਯਾਰ ਵਧੀਆ ਵਾ, ਵੀ ਥੋੜ੍ਹੇ ਥੋੜ੍ਹੇ ਕੰਮ ਜਿਹੇ ਉੱਤੇ ਚੜ੍ਹੇ ਆ। ਚੱਲ ਜਦੋਂ ਨਿਬੜ ਗਏ ਕੰਮ ਤੇ ਤੈਨੂੰ ਪਤਾ ਦਿਖਦੇ ਹੀ ਰਹਿੰਦੇ ਆ, ਵੀ ਉਦੋਂ ਚੱਲ ਵਧੀਆ ਕਿਰਪਾ ਹੋ ਜੂ ਮਾਲਕ ਦੀ। ਹੈਂ, ਨਜ਼ਾਰਾ ਜਿਹਾ ਆਉਂਦਾ ਵੇਖ ਕੇ ਫਸਲਵਾੜੀ। ਜਿਹੜੀ ਫਸਲਵਾੜੀ ਦੇ ਨਾਲ ਜਿਸ ਤਰ੍ਹਾਂ ਆਪਾਂ ਸ਼ੁਰੂ ਤੋਂ ਲਾਉਂਦੇ ਆ, ਉਹਨੂੰ ਤਿਆਰ ਕਰਦੇ ਆ, ਉਹਦੇ ਵਿੱਚ ਖਾਦਾਂ ਸਪਰੇਆਂ ਪਾਉਂਦੇ ਆ, ਹੌਲੀ ਹੌਲੀ ਉਹਨੂੰ ਵੱਡਾ ਹੁੰਦਾ ਵੇਖਦੇ ਆ। ਉਹ ਚੀਜ਼ ਜਿਹੜੀ ਨਾ ਇੱਕ ਵੱਖਰਾ ਹੀ ਯਾਰ ਅਨੁਭਵ ਜਿਹਾ ਪੈਦਾ ਕਰਦੀ ਆ, ਵਧੀਆ ਲੱਗਦਾ, ਮਨ ਨੂੰ ਖੁਸ਼ੀ ਜਿਹੀ ਮਿਲਦੀ ਆ ਵੀ ਹੁਣ ਜਿੱਦਾਂ ਮੇਰੀ ਡਿਊਟੀ ਇੱਥੇ ਆ, ਮੈਨੂੰ ਹੁੰਦਾ ਵੀ ਫਸਲ 'ਚ ਕੋਈ ਕਮੀ ਨਾ ਰਹਿ ਜੇ, ਕੋਈ ਵੱਡਾ ਚਾਚਾ ਤਾਇਆ ਭਰਾ ਗੇੜਾ ਮਾਰੇ, ਉਹ ਆਖੇ ਬੱਲੇ ਜਵਾਨਾ ਪੁੱਤਰਾ, ਬੜਾ ਵਧੀਆ ਕੰਮ ਕੀਤਾ ਈ। ਤੇ ਹੁਣ ਨਾ ਯਾਰ ਕਈ ਵਾਰ ਹੁੰਦਾ ਜਿਸ ਤਰ੍ਹਾਂ ਮਾਂ ਪਿਓ ਤਿੰਨ ਰਹਿ ਗਏ ਆ ਤੇ ਤਿੰਨੇ ਨਾ ਇੱਕ ਸਾਲ ਡਾਊਨ ਜਿਹੇ ਹੋ ਗਏ, ਹੁਣ ਬੁੱਢੇ ਹੋ ਗਏ ਤੇ ਨਾ ਦਿਲ ਜਿਹਾ ਕਈ ਵਾਰ ਛੱਡ ਜਾਂਦੇ। ਬੜਾ ਉਹਨਾਂ ਨੂੰ ਹੌਸਲਾ ਦਈਦਾ। ਬਾਕੀ ਹੋਣਾ ਤੇ ਮਾਲਕ ਦੇ ਵੱਸ ਆ, ਜਿਹੜੀ ਜੀਵਨ ਆ ਉਹ ਸਾਰਾ ਮਾਲਕ ਦੇ ਵੱਸ ਆ। ਆਖੀਦਾ ਗੁਰੂਓ ਨਜ਼ਾਰੇ ਲਿਆ ਕਰੋ ਤੁਸੀਂ, ਹੁਸਨ 'ਚ ਹੀ ਭੱਜੇ ਫਿਰਿਆ ਕਰੋ ਵੀ ਸਾਡੇ ਕਿੱਡੀ ਕਿਰਪਾ ਮਾਲਕ ਨੇ, ਚਲੋ ਤੁਹਾਨੂੰ ਜ਼ਮੀਨ ਜਾਇਦਾਦਾਂ ਵੀ ਬਖਸ਼ੀਆਂ, ਤੁਸੀਂ ਮਿਹਨਤਾਂ ਕੀਤੀਆਂ। ਚਲੋ ਇਹ ਵੀ ਨਹੀਂ ਮੈਂ ਆਂਹਦਾ, ਸਾਡਾ ਹੁਣ ਪਤਾ ਨਹੀਂ ਭਲਕੇ ਅਸੀਂ ਕਿਹੋ ਜਿਹੇ ਇਨਸਾਨ ਨਿਕਲਣਾ। ਤੁਹਾਨੂੰ ਪਰਮਾਤਮਾ ਨੇ ਜਿਹੜੀਆਂ ਔਲਾਦਾਂ ਵਾ ਤੁਹਾਡੀਆਂ, ਉਹ ਵੀ ਅੰਮ੍ਰਿਤਧਾਰੀ ਦਿੱਤੀਆਂ, ਅਗਾਂਹ ਪੋਤਰੇ ਵੀ ਅੰਮ੍ਰਿਤਧਾਰੀ ਦਿੱਤੇ। ਇਹ 'ਚ ਹੰਕਾਰ ਵਾਲੀ ਗੱਲ ਨਹੀਂ ਆ, ਇਹ ਉਹਨਾਂ ਦੀ ਕੋਈ ਭਗਤੀ ਸ਼ਕਤੀ ਆ, ਇਹ ਉਹਨਾਂ ਦਾ ਵਾ, ਉਹਨਾਂ ਦੀ ਫੁਲਵਾੜੀ ਆ ਵੀ ਜਿੰਨਾ ਚਿਰ ਜੀਂਦੇ ਆ ਉਹਨਾਂ ਨੂੰ ਰੱਬ ਨੇ ਇਹੋ ਜਿਹਾ ਕੋਈ ਦੁੱਖ ਨਹੀਂ ਦਿੱਤਾ। ਇਸ ਕਰਕੇ ਉਹਨਾਂ ਨੂੰ ਨਾ ਯਾਰ ਤੁਸੀਂ ਸ਼ੁਕਰ ਕਰਿਆ ਕਰੋ, ਕੋਈ ਗੱਲ ਨਹੀਂ, ਮਨ ਤੇ ਨਾ ਕੋਈ ਨਿੱਕੇ ਨਿੱਕੇ ਬੋਝ ਨਾ ਲਿਆ ਕਰੋ, ਖੁਸ਼ ਰਿਹਾ ਕਰੋ। ਤੇ ਨਾਲੇ ਜਦੋਂ ਤੁਸੀਂ ਖੁਸ਼ ਰਹਿੰਦੇ ਆ ਤੇ ਸਾਨੂੰ ਵੀ ਬੜਾ ਵਧੀਆ ਮਹਿਸੂਸ ਹੁੰਦਾ, ਕਿਉਂਕਿ ਜਿਹੜਾ ਮਾਂ ਪਿਓ ਹੁੰਦਾ ਨਾ ਸਿਰ ਤੇ, ਉਹਦੇ ਨਾਲ ਬੱਚੇ ਦਾ ਹੁਸਨ ਵਧਿਆ ਰਹਿੰਦਾ। ਆਪਦੇ ਤੋਂ ਵੱਡਾ ਜਿਹੜਾ ਐਕਸਪੀਰੀਅੰਸ ਮੈਂ ਗੱਲ ਕਰਦਾ, ਉਹਨਾਂ ਨੇ ਸਾਰੇ ਚੰਗੇ ਮਾੜੇ ਇਨਸਾਨ ਜਿਹੜੇ ਹੰਢਾਏ ਹੁੰਦੇ ਆ, ਉਹ ਫਿਰ ਦੱਸਦੇ ਆ ਵੀ ਪੁੱਤ ਇਸ ਬੰਦੇ ਨਾਲ ਨਹੀਂ ਮਿਲਣਾ, ਪੁੱਤ ਇਹੋ ਜਿਹੇ ਬੰਦੇ ਨੂੰ ਇੱਦਾਂ ਗੱਲ ਨਹੀਂ ਕਰਨੀ। ਉਹਦੇ ਨਾਲ ਕੀ ਹੁੰਦਾ ਵਾ ਵੀ ਕਿ ਜਾਂ ਆਪਾਂ ਨੂੰ ਉਹ ਬੰਦੇ ਨਾਲ ਵਰਤ ਕੇ ਧੋਖਾ ਖਾ ਕੇ ਪਤਾ ਲੱਗਣਾ ਤੇ ਕਿ ਜਾਂ ਆਪਾਂ ਨੂੰ ਪਹਿਲਾਂ ਹੀ ਉਹਨਾਂ ਦੱਸ ਦੇਣਾ। ਇਹ ਇੱਕ ਬੜੀਆਂ ਵਧੀਆ ਅਨਮੋਲ ਚੀਜ਼ਾਂ ਵਾ ਪਰਮਾਤਮਾ ਨੇ ਜਿਹੜੀਆਂ ਆਪਾਂ ਨੂੰ ਦਿੱਤੀਆਂ ਹੁੰਦੀਆਂ ਵਾ, ਇਹਨਾਂ ਦੀ ਕਦਰ ਕਰਿਆ ਕਰੋ। ਅਸੀਂ ਤੇ ਆਪ ਕਈ ਵਾਰ ਐਵੇਂ ਤੁਹਾਨੂੰ ਆਖੀਏ ਗੁੱਸੇ ਗੱਸੇ ਹੋਈਏ ਤੇ ਗਰਮ ਹੋ ਜਾਈਦਾ ਵਾ ਤੇ ਮੁੜ ਕੇ ਬੜਾ ਪਛਤਾਈਦਾ ਵੀ ਯਾਰ ਵੀ ਕਾਹਤੋਂ ਨਹੀਂ ਬੋਲਣਾ ਚਾਹੀਦਾ। ਚਲੋ ਹੋ ਜਾਈਦਾ ਵਾ, ਪਰ ਮਨ ਦੇ ਵਿੱਚ ਯਾਰ ਉਹਨਾਂ ਦੇ ਪ੍ਰਤੀ ਸਤਿਕਾਰ ਸਾਰਿਆਂ ਪ੍ਰਤੀ ਹੈਗਾ ਤੇ ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਚਲੋ ਜਿੰਨਾ ਜੀਵਨ ਆ ਵਧੀਆ ਆਪਦਾ ਹੰਢਾ ਕੇ ਜਾਣ। ਤੇ ਓਏ ਆਹ ਸ਼ੈੱਡ ਮਾਰ ਦੋ, ਓ ਮਾਰੋ, ਹਨੇਰੀ ਆਈ, ਉਹ ਨਾ ਟੁੱਟ ਜੇ ਯਾਰ। ਤੇ ਬੜਾ ਵਧੀਆ ਲੱਗਦਾ ਯਾਰ ਉਹਨਾਂ ਨੂੰ ਵੇਖ ਕੇ ਨਾ, ਹੁਸਨ ਜਿਹਾ ਮਨ ਦੇ ਵਿੱਚ ਪੈਦਾ ਹੋ ਜਾਂਦਾ, ਹੋਰ ਕੰਮ ਕਰਨ ਨੂੰ ਜੀ ਕਰਦਾ ਵੀ ਇਹਨਾਂ ਨੇ ਸਾਨੂੰ ਇੰਨਾ ਵਧੀਆ ਜੀਵਨ ਬਖਸ਼ਿਆ ਤੇ ਕਾਰੋਬਾਰ ਬਖਸ਼ੇ ਪਰਮਾਤਮਾ। ਉਹਨਾਂ ਦੇ ਸਿਰ ਤੇ ਬਹੁਤ ਮੌਜਾਂ ਕਰਨ ਡਏ ਆ, ਸਭ ਕੁਛ ਉਹਨਾਂ ਸਾਨੂੰ ਬਣਾ ਤਾ। ਸਾਨੂੰ ਜਿਹੜੀ ਗੱਡੀ ਰਿੜ੍ਹਦੀ ਰਿੜ੍ਹਦੀ ਗੱਡੀ ਦੇ ਉੱਤੇ ਭਜਾ ਕੇ ਨਾ, ਧੱਕਾ ਲਾ ਕੇ ਉਹਨਾਂ ਚੜ੍ਹਾ ਤਾ ਵੀ ਜਵਾਨੋ ਰੇਹੜੀ ਚੱਲੋ। ਤੇ ਪਰਮਾਤਮਾ ਹੁਣ ਇਹ ਗੱਡੀ ਨੂੰ ਧੱਕਾ ਲਵਾਈ ਜਾਵੇ ਤੇ ਗਾਂਹ ਵੱਧਦੀ ਜਾਵੇ। ਤੇ ਚਲੋ ਬਾਕੀ ਉਹਦੇ ਵੱਸ। ਸਭ ਤੋਂ ਵੱਡੀ ਤੇ ਦਾਤ ਇਹੋ ਹੀ ਆ ਵੀ ਪਰਮਾਤਮਾ ਆਪਦਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਜੋ ਵੀ ਆਪਦੇ ਬਾਣੀ ਦੇ ਨਾਲ ਜੋੜ ਕੇ ਰੱਖੇ, ਬਾਣੀ ਦੇ ਨਾਲ ਜੋੜ ਕੇ ਰੱਖੇ ਤੇ ਚੜ੍ਹਦੀ ਕਲਾ ਰੱਖੇ। ਸਰਬੱਤ ਦਾ ਭਲਾ ਮੰਨ ਕੇ ਚੱਲੀਏ, ਕਿਸੇ ਦਾ ਦਿਲ ਨਾ ਦੁਖਾਈਏ। ਪਰਮਾਤਮਾ ਚੰਗੇ ਮਾੜੇ ਕਰਮਾਂ ਤੋਂ ਆਪ ਬਚਾਵੇ, ਅੰਗ ਸੰਗ ਸਹਾਈ ਹੋਵੇ। ਹੁਣ ਚੱਲਦੇ ਆਂ ਪਿੰਡ ਵਾਲੀ ਸਾਈਡ, ਪਿੰਡ ਨੂੰ ਰੋਟੀਆਂ ਲੈ ਕੇ। ਹੁਣ ਝੋਨਾ ਸ਼ਾਮਾਂ ਨੂੰ ਠੰਡਾ ਜਿਹਾ ਆਇਆ ਮੌਸਮ ਤੇ ਬਹੁਤ ਸੋਹਣਾ ਲੱਗਣ ਡਿਆ। ਤੇ ਚੱਲੀਏ ਹੁਣ ਪਾਰ। ਫਾਇਦਾ ਹੋ ਗਿਆ ਆਪਣਾ ਖੇਚਲ ਕੀਤੀ ਦਾ। ਜੋਬਨ।
ਪੱਗ ਗਿਆ ਮੇਰਾ।
ਪੂਰਾ ਮਾਣਿਆ, ਫਾਇਦਾ ਹੋ ਗਿਆ ਜੀ ਆਪਣਾ। ਐ ਟੱਕਰ ਖਲੋ ਗਈ ਹੈ ਨਾ। ਹਾਂ, ਨਹੀਂ ਨਹੀਂ, ਬੜਾ ਹੁਣ ਐ ਟੱਕਰ ਪਰਾਂ ਵੱਜਣ ਡਿਆ ਵੀ। ਆ ਮੇਰੇ ਪੁੱਤ ਪਾਣੀ ਕੱਢੋ ਓਨਾ ਚਿਰ ਯਾਰ, ਜਿੰਨਾ ਚਿਰ ਆਉਂਦਾ ਜੋਬਨ ਬੇੜੀ ਚੋਂ। ਹਾਂ। ਹੁਣ ਬੇੜੀ ਲੰਘਦੇ ਪਾਰ। ਹਨੇਰੀ ਬਹੁਤ ਵਗਣ ਡਿਆ ਵੀ ਫੇਰ ਮੀਂਹ ਕਣੀ ਦਾ ਮੌਸਮ ਆ। ਸਵੇਰੇ ਸਵੇਰੇ ਯਾਰ ਹੁਣ ਸਪਰੇਅ ਸਪਰੂ ਕਰੀਏ। ਕੰਮ ਆਪਣੇ ਤੇ ਨਾ ਤਿੰਨ ਚਾਰ ਜੇ ਜ਼ਿਆਦੇ ਚੜ੍ਹੇ ਪਏ। ਇੱਕ ਮੋਟਰ ਤੇ ਸਵੇਰੇ ਆਪਾਂ ਕਰਨੀ, ਇਹਨਾਂ ਨੂੰ ਆਖ ਦੇਣਾ ਤੁਸੀਂ ਸਵੇਰੇ ਮੋਟਰ ਤਾਂਹ ਵਾਲੀ ਫਿੱਟ ਕਰਕੇ ਚਲਾ ਕੇ ਆਉਣੀ ਚੰਗਾ। ਆਹੋ, ਰੋਟੀਆਂ ਤੋਂ ਪਹਿਲਾਂ। ਨਹੀਂ, ਉੱਥੇ ਦੋ ਮੋਟਰਾਂ ਲਾਉਣੀਆਂ ਆਪਾਂ ਉੱਥੇ। ਲਾਂਗੜੀ, ਸੁਬਹ ਸੁਬਹ ਉਹ ਤਾਂਹ ਵਾਲੀ ਮੋਟਰ ਦੋ ਜਣੇ ਚੱਲ ਜਾਓ। ਉਹ ਪਤਾ ਵਾ ਉਹਨੂੰ ਜੋਬਨ ਨੂੰ, ਦੋ ਜਣੇ ਜਾ ਕੇ ਉਹ ਜ਼ਰੂਰ ਮੋਟਰ ਫਿੱਟ ਕਰਕੇ ਆਉਣੀ। ਫੇਰ ਆਪਾਂ ਰੋਟੀਆਂ ਤੋਂ ਬਾਅਦ ਸਪਰੇਅ ਨੂੰ ਲੱਗਾਂਗੇ, ਜੇ ਤੇ ਮੌਸਮ ਸਹੀ ਰਿਹਾ ਤੇ।